ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਪਿਆਰਿਓ, ਰਾਤ ਦੇ 12 ਤੋਂ ਟੱਪ ਗਿਆ ਟਾਈਮ। ਲਿਆਓ ਜੀ।
ਲਿਆਓ ਜੀ, ਲਿਆਓ।
ਤੇ ਇਹ ਹੈ ਬਾਬਾ ਜਸਵਿੰਦਰ ਸਿੰਘ, ਵੱਡਾ ਗੁੜਾ ਵਾਲੇ ਹੈ।
ਹਾਂਜੀ।
ਰੁੜਕੀ ਕਲਾਂ।
ਵੱਡਾ ਗੁੜਾ ਜੀ।
ਵੱਡਾ ਗੁੜਾ।
ਹਾਂਜੀ।
ਆਪਾਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ
ਕਰੋ ਜੀ।
ਕਿ ਵਿਸਾਖੀ ਦਾ ਦਿਹਾੜਾ ਹੈ, ਖਾਲਸਾ ਸਾਜਨਾ ਦਿਵਸ, ਤੇ ਇਸ ਮੌਕੇ ਤੇ ਆਪਾਂ 7-8 ਪਿੰਡ ਇਕੱਠੇ ਹੋ ਕੇ ਜਿਹੜੇ ਲੰਗਰ ਲਾਏ ਹੈ, ਜਿਹੜੀ ਜ਼ਿੰਮੇਵਾਰੀ ਵਾਲੀ ਗੱਲ ਹੁੰਦੀ ਹੈ ਜਸਵਿੰਦਰ, ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂਜੀ ਬਾਬਾ। ਜੀ ਬੌਸ।
ਅੱਧੀ ਰਾਤ ਦਾ ਵਕਤ ਹੈ, ਸਵੇਰ ਦੇ ਲੱਗੇ ਆ, ਕੱਲ੍ਹ ਦੇ ਲੱਗੇ ਆ, ਤੇ 12 ਤੋਂ ਟੱਪ ਗਿਆ ਟਾਈਮ। ਹੁਣ 2 ਘੰਟੇ ਰੈਸਟ ਕਰਨੀ ਹੈ, ਫਿਰ ਉੱਠਣਾ ਹੈ ਆਪਾਂ।
ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਤਖਤ ਸ੍ਰੀ Damdma sahib ਵਿਖੇ ਜੋ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ, ਬੜੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਹਰ ਸਾਲ ਦੀ ਤਰ੍ਹਾਂ ਆਪਾਂ ਇਹੀ ਥਾਂ ਹੈ ਆਪਣਾ ਪੱਕਾ, ਪਿੰਡ ਫੱਗੂ, ਰੁੱਗੂਆਣਾ, ਵੱਡਾ ਗੁੜਾ, ਸਹਿਯੋਗੀ ਨਗਰ ਕੁਰੰਗਾ ਵਾਲੀ, ਬੱਪਾਂ, ਸੁਖਚੈਨ, ਸੂਬਾ ਖੇੜਾ, ਸਾਰੇ ਨਗਰ ਸਹਿਯੋਗ ਕਰਦੇ ਆ। ਇਸੇ ਥਾਂ ਤੇ ਲੰਗਰ ਹੁੰਦਾ ਹੈ। ਕੱਲ੍ਹ ਸ਼ਾਮ ਤੋਂ ਚੱਲ ਰਿਹਾ ਤੇ 15 ਤਰੀਕ ਤੱਕ ਚੱਲਣਾ ਹੈ। ਸੰਗਤਾਂ ਬੜੀ ਸ਼ਰਧਾ ਨਾਲ ਆਉਂਦੀਆਂ ਨੇ, ਸੇਵਾਦਾਰ, ਮਾਈਆਂ, ਬੀਬੀਆਂ, ਬਜ਼ੁਰਗ ਸਾਰੇ ਹੀ। ਸਵੇਰੇ ਵੀ ਟਾਈਮ ਸਿਰ ਹੀ ਲੰਗਰ ਸ਼ੁਰੂ ਹੋ ਜਾਣਾ ਭਾਈ। ਆਓ ਵੱਧ ਚੜ੍ਹ ਕੇ, ਜਿਹੜੇ ਪਹੁੰਚਦੇ ਹੋ, ਜਿਹੜੇ ਸਾਡੇ ਕੋਲ ਆ ਸਕਦੇ ਹੋ, ਸਾਡੇ ਕੋਲ ਆਓ। ਬਾਕੀ ਜਿੰਨਾ ਭਾਈ ਕੰਮ ਕਰ ਸਕਦੇ ਹਾਂ, ਇਮਾਨਦਾਰੀ ਨਾਲ ਕਰੀਏ, ਆਪਣਾ ਫਰਜ਼ ਜਿੰਨਾ ਅਸੀਂ ਨਿਭਾ ਸਕਦੇ ਹਾਂ। ਅਸੀਂ ਬੈਠੇ ਹਾਂ, ਲੱਗੇ ਹਾਂ, ਸਾਰੇ ਲੱਗੇ ਆ। ਭਾਈ ਕੁਲਦੀਪ ਸਿੰਘ, ਸਾਡੇ ਹੋਰ ਸਾਰੇ ਬੰਦੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਤੇ ਨੇ। ਸਾਡੇ ਨੌਜਵਾਨ ਵੀਰ ਬੱਚੇ ਆ ਸਾਰੇ ਸੇਵਾਦਾਰ ਬੈਠੇ ਆ, ਇਹ ਵੀ ਲੱਗੇ ਆ। ਲਗਭਗ 12, 12:15 ਹੋ ਗਏ ਰਾਤ ਦੇ, ਤੇ ਸਵੇਰ ਤੱਕ ਸਾਰਾ ਹੀ ਚੱਲਣਾ ਹੈ। ਬੜੀ ਕਿਰਪਾ ਹੈ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੀ। ਚੜ੍ਹਦੀ ਕਲਾ ਦੇ ਨਾਲ ਸਾਰੀਆਂ ਤਿਆਰੀਆਂ ਹੋ ਗਈਆਂ ਤੇ ਹੁਣ ਅਸੀਂ 2 ਘੰਟੇ ਸੋਵਾਂਗੇ ਤੇ ਫਿਰ ਸਵੇਰੇ ਫਿਰ ਉਸੇ ਤਰੀਕੇ ਨਾਲ ਆਪਣਾ ਕੰਮ ਚੱਲ ਪੈਣਾ। ਬਾਜਾਂ ਵਾਲੇ ਪ੍ਰੀਤਮ ਦੇ ਉਪਦੇਸ਼ਾਂ ਨੂੰ ਜ਼ਿੰਦਗੀ ਵਿੱਚ ਧਾਰਨ ਕਰੀਏ, ਸਾਡੀ ਜ਼ਿੰਦਗੀ ਵਿੱਚ ਵਿਸਾਖੀ ਆ ਜਾਵੇ। ਜਿਹਨੂੰ ਆਖਿਆ ਨਾ ਪਾਤਸ਼ਾਹ ਨੇ ਬਾਣੀ ਅੰਦਰ, ਪੰਕਤੀ ਹੈ ਬਾਣੀ ਦੀ, ਸ਼ਬਦ ਸੁਰਤ ਮਨ ਮਾਨਾ। ਉਹ ਹੈ ਵੀ ਉਪਦੇਸ਼ਾਂ ਨੂੰ ਜ਼ਿੰਦਗੀ ਵਿੱਚ ਧਾਰਨ ਕਰਨਾ, ਸੁਰਤ ਦਾ ਸ਼ਬਦ ਨੂੰ ਜ਼ਿੰਦਗੀ ਵਿੱਚ ਗ੍ਰਹਿਣ ਕਰਨਾ। ਆਓ ਗੁਰੂ ਦੀ ਬਣੀਏ, ਗੁਰੂ ਦੀ ਸੁਣੀਏ, ਸਤਿਗੁਰੂ ਮਿਹਰ ਕਰੇ। ਬੋਲਣਾ ਕੁਛ?
ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ।
ਬਾਬਾ ਜਸਵਿੰਦਰ ਸਿੰਘ ਨੇ ਤੁਹਾਡੇ ਨਾਲ ਵਿਚਾਰ ਜਿਹੜੇ ਸਾਂਝੇ ਕੀਤੇ ਹੈ ਕਿ ਜ਼ਿੰਦਗੀ 'ਚ ਵਿਸਾਖ ਆ ਜੇ, ਬਹੁਤ ਚੰਗੀ ਗੱਲ ਹੈ ਕਿ ਚੇਤ ਤੇ ਵਿਸਾਖ ਭਲਾ ਬਾਣੀ ਕਹਿੰਦੀ ਹੈ ਨਾ, ਵਿਸਾਖਾ ਵੇਸ ਕਰੇ, ਹੈ ਨਾ ਜੀ, ਕਿਉਂਕਿ ਹਰ ਪਾਸੇ ਹਰਿਆਵਲ ਆਉਂਦੀ ਹੈ ਤਾਂ ਜ਼ਿੰਦਗੀ 'ਚ ਵੀ ਹਰਿਆਵਲ ਆਵੇ। ਉਹ ਤੁਸੀਂ ਟਿਕਦੇ ਨਹੀਂ ਓਏ।
ਹੁਣ ਤਾਂ ਮਤਲਬ ਉਹ ਨਿੰਮਾਂ ਵੀ ਹਰੀਆਂ ਹੋ ਗਈਆਂ ਜਿਨ੍ਹਾਂ ਬਾਰੇ ਇਹ ਗੱਲ ਚੱਲ ਪਈ ਸੀ ਵੀ ਇਹ ਸੁੱਕ ਗਿਆ, ਹਰੀਆਂ ਨਹੀਂ ਹੁੰਦੀਆਂ।
ਜਿਹੜਾ ਪੱਗ ਨਾਲ ਰੋਲ ਮਿਲੀ।
ਤੇ ਅਸੀਂ ਕਿਉਂ ਨਹੀਂ ਹੋ ਸਕਦੇ? ਅਸੀਂ ਵੀ ਹੋ ਜਾਈਏ ਥੋੜੇ ਮੋਟੇ, ਜਿਵੇਂ ਦੇ ਬਾਜਾਂ ਵਾਲੇ ਨੇ ਬਣਾਇਆ ਉਵੇਂ ਦੇ ਬਣ ਜਾਈਏ।
ਤੇ ਨਾਲੇ ਮਹਾਰਾਜ ਕਹਿੰਦੇ ਆ ਨਾ ਕਿ ਸੁੱਕੇ ਕਾਸ਼ਟ ਹਰਿਆ, ਸੁੱਕੀ ਲੱਕੜੀ ਵੀ ਹਰੀ ਹੋ ਜਾਂਦੀ ਹੈ ਨਾ।
ਅਰੇ
ਵਕਤ ਆਉਂਦਾ, ਨਿੰਮ ਦੀ ਗੱਲ ਚੱਲੀ ਹੈ ਤਾਂ ਨਿੰਮ ਨੂੰ ਕਹਿੰਦੇ ਵੀ ਸੋਕਾ ਪੈ ਗਿਆ, ਵੀ ਸੋਕਾ ਪੈਣ ਕਰਕੇ ਜ਼ਿਆਦਾ ਨਾ ਆਪਣਾ ਆਹ ਠੰਡ ਜ਼ਿਆਦਾ ਚੱਲ ਗਈ ਜ਼ਿਆਦਾਤਰ, ਤੇ ਉਹਦੇ ਕਰਕੇ ਕਹਿੰਦੇ ਹਰੇ ਨਹੀਂ ਹੁੰਦੇ। ਵੀ ਜਿਨ੍ਹਾਂ ਦੀ ਉਮੀਦ ਖਤਮ ਹੋ ਗਈ ਵੀ ਉਹ ਵੀ ਹਰੇ ਹੋ ਗਏ। ਇਵੇਂ ਜੇਕਰ ਜਿਹੜੇ ਬੰਦਿਆਂ ਦੀ ਉਮੀਦ ਖਤਮ ਹੋਈ ਆ ਵੀ ਉਹ ਵੀ ਅੰਦਰੋਂ ਹਰੇ ਹੋ ਸਕਦੇ ਆ। ਵਿਸਾਖ ਦੇ ਮਹੀਨੇ 'ਚ ਯਤਨ ਕਰਿਓ ਅੰਦਰੋਂ ਹਰੇ ਹੋਣ ਦਾ। ਤੇ ਫਿਰ ਦੂਜੀ ਗੱਲ, ਖਾਲਸਾ ਪ੍ਰਗਟ ਦਿਵਸ, ਕਿਉਂਕਿ ਮਹਾਰਾਜ ਕਹਿੰਦੇ ਆ ਬਾਣੀ ਆ ਗੁਰੂ ਗੋਬਿੰਦ ਸਿੰਘ ਜੀ ਕਿ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਖਾਲਸਾ ਪ੍ਰਗਟ ਦਿਵਸ ਹੈ ਵਿਸਾਖੀ। ਸਭ ਨੂੰ ਵਧਾਈਆਂ, ਧੰਨਵਾਦ ਸਾਰੇ ਸੇਵਾਦਾਰਾਂ ਦਾ। ਅੱਜ ਸਵੇਰ ਤੋਂ ਲੱਗੇ ਸੀ ਜਿਹੜੇ, ਪਰਸੋਂ ਰੋਜ਼ ਤੋਂ ਹੀ ਜਿਹੜੀ ਸੰਗਤ ਇੱਥੇ ਆ ਗਈ ਸੀ ਤੇ ਬਹੁਤ ਜ਼ਿਆਦਾ ਸੇਵਾਦਾਰਾਂ ਮਿਹਨਤ ਕੀਤੀ ਆ। ਦੇਖੋ ਤੁਸੀਂ ਮਿੰਟਾਂ ਸਕਿੰਟਾਂ ਜਿਹੜੀ ਵਿਛਾਈ ਹੈ ਸੇਵਾਦਾਰਾਂ ਨੇ, ਪਾਣੀ ਛਿੜਕਿਆ ਐਨ ਪੂਰੀ ਚੰਗੀ ਤਰ੍ਹਾਂ ਕਰਤੀ। ਤੇ ਹੁਣ ਸਵੇਰੇ ਜਿਹੜੀ ਸੰਗਤ ਹੈ ਇਹਦੇ ਉੱਤੇ ਆਪਣੇ ਬਹਿ ਕੇ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਛਕੇਗੀ। ਸੰਗਤਾਂ ਨੂੰ welcome, ਜੀਓ ਆਇਆਂ ਨੂੰ, ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।